YouTube ਪਰਿਵਾਰ ਨਾਲ ਜੁੜੇ ਸਾਰੇ ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਬੜੀ ਜ਼ਰੂਰੀ ਵੀਡੀਓ, ਧਾਂਤ ਸੁਪਨ ਦੋਸ਼। ਬੜੇ ਵੈਦਾਂ ਕੋਲੋਂ ਲੁੱਟ ਕਰਾਉਂਦੇ ਆ ਸਾਡੇ ਸਾਥੀ। ਆ ਵੀਡੀਓ ਤੁਹਾਡਾ ਬਹੁਤ ਫਾਇਦਾ ਕਰੂਗੀ, ਤੁਹਾਡੇ ਬਹੁਤ ਪੈਸੇ ਬਚਾ ਦੂਗੀ। ਰਸੋਈ ਦੇ ਵਿੱਚ ਹੀ, ਆਪਣੇ ਘਰ ਦੇ ਵਿੱਚ ਹੀ ਸਾਰੀਆਂ ਚੀਜ਼ਾਂ ਹੈਗੀਆਂ ਨੇ ਤੇ ਬਹੁਤੇ ਮਹਿੰਗੇ ਫਾਰਮੂਲੇ ਨਹੀਂ। ਇੱਕ ਤਾਂ ਨਾ ਤ੍ਰਿਫਲਾ ਚੂਰਨ ਰਾਤ ਨੂੰ ਸੌਣ ਤੋਂ ਪਹਿਲਾਂ ਅੱਧਾ ਕੁ ਚਮਚਾ ਗਾਂ ਦੇ ਦੁੱਧ ਨਾਲ ਇਹ ਵਰਤਿਓ, ਤੁਹਾਨੂੰ ਸੁਪਨਦੋਸ਼ ਧਾਂਤ ਦੇ ਵਿੱਚ ਤੁਹਾਡੀ ਬਹੁਤ ਹੈਲਪ ਕਰੂਗਾ। ਕੱਲਾ ਔਲਾ 100 ਗ੍ਰਾਮ, 100 ਗ੍ਰਾਮ ਧਾਗੇ ਵਾਲੀ ਮਿਸ਼ਰੀ ਰਾਤ ਨੂੰ ਸੌਣ ਤੋਂ ਪਹਿਲਾਂ ਇਸ ਫਾਰਮੂਲੇ ਨੂੰ ਵੀ ਅਪਣਾ ਲਿਓ, ਇਹ ਵੀ ਤੁਹਾਡੀ ਧਾਂਤ ਤੇ ਸੁਪਨਦੋਸ਼ ਦੂਰ ਕਰੂਗਾ। ਸਿੱਤੋਪਲਾਦੀ ਚੂਰਨ ਆਉਂਦਾ, ਮਾਰਕੀਟ 'ਚੋਂ ਖਰੀਦ ਲਿਓ। ਸ਼ਹਿਦ ਨਾਲ ਮੰਨ ਲਓ 3-4 ਗ੍ਰਾਮ ਚੂਰਨ, ਅੱਧਾ ਕੁ ਚਮਚਾ ਸ਼ਹਿਦ ਦਾ ਮਿਕਸ ਕਰ ਲਓ। ਇਹਨੂੰ ਤੁਸੀਂ ਦਿਨ ਦੇ ਵਿੱਚ ਦੋ ਵਾਰੀ ਵੀ, ਸਵੇਰੇ ਸ਼ਾਮ ਤੁਸੀਂ ਖਾਣਾ ਹੀ ਆ। ਇਹ ਵੀ ਤੁਹਾਡਾ ਜਿਹੜੀ ਧਾਂਤ ਸੁਪਨ ਦੋਸ਼ ਦੇ ਵਿੱਚ ਬਹੁਤ ਹੈਲਪ ਕਰੂ। ਆਹ ਤਿੰਨ ਚੀਜ਼ਾਂ ਤੁਸੀਂ ਅਪਣਾ ਕੇ ਦੇਖਿਓ। ਖੱਟੀਆਂ ਚੀਜ਼ਾਂ ਨਹੀਂ ਖਾਣੀਆਂ, ਗਰਮ ਚੀਜ਼ਾਂ ਨਹੀਂ ਖਾਣੀਆਂ, ਮਤਲਬ ਸ਼ਰਾਬ, ਕੌਫੀ, ਚਾਹ, ਮੀਟ ਅਤੇ ਜਿੰਨੀਆਂ ਵੀ ਗਰਮੈਸ਼ ਨਾਲ ਭਰੀਆਂ ਹੋਈਆਂ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ। 2-3 ਮਹੀਨੇ ਪਰਹੇਜ਼ ਕਰ ਲਿਓ, ਨਾਲ ਗਰਾਊਂਡ ਦੇ ਵਿੱਚ ਜਾ ਕੇ ਪਸੀਨਾ ਕੱਢੋ, ਡੰਡ ਬੈਠਕਾਂ, ਸਕੁਐਟਸ ਲਾਓ ਘੰਟਾ ਡੇਢ ਘੰਟਾ। ਜੇ ਆਪਣੇ ਲੱਖਾਂ ਰੁਪਈਏ ਇੰਨੇ ਕੁ ਕੰਮ ਕਰਨ ਨਾਲ ਬਚ ਸਕਦੇ ਆ ਤਾਂ ਆਪਾਂ ਹੋਰ ਕੀ ਭਾਲਦੇ ਹਾਂ? ਅਤੇ ਵੈਦਾਂ ਕੋਲੇ ਵੀ ਜਾ ਕੇ ਆਪਾਂ ਲੱਖਾਂ ਲੱਖਾਂ ਰੁਪਈਏ ਖਰਚਦੇ ਹੀ ਹਾਂ। ਇਹ ਸੌਖੇ ਜਿਹੇ ਫਾਰਮੂਲੇ ਆ, ਟਰਾਈ ਕਰ ਲਓ, ਦੱਸਿਓ ਟਰਾਈ ਕਰਕੇ, ਜ਼ਰੂਰ ਫੀਡਬੈਕ ਦਿਓ ਫਾਇਦਾ ਹੁੰਦਾ ਜਾਂ ਨਹੀਂ ਹੁੰਦਾ। ਪਰ ਕੀ ਆ, ਪਰਹੇਜ਼ ਬਹੁਤ ਜ਼ਰੂਰੀ ਹੁੰਦਾ ਇਹਨਾਂ ਚੀਜ਼ਾਂ ਦੇ ਵਿੱਚ। ਮਾਸਟਰਬੇਸ਼ਨ ਨਹੀਂ ਕਰਨੀ ਹੈਗੀ, ਇੱਧਰ ਉੱਧਰ ਬਾਹਰ ਮੂੰਹ ਨਹੀਂ ਮਾਰਨਾ ਹੈਗਾ। ਜਦੋਂ ਵਿਆਹ ਹੋ ਗਿਆ, ਵਿਆਹ ਤੋਂ ਬਾਅਦ ਤੁਸੀਂ ਆਪਣੀ ਔਰਤ ਦੇ, ਔਰਤ ਤੁਹਾਡੀ, ਵਫਾਦਾਰੀ ਨਾਲ ਜਿਹੜੇ ਰਿਸ਼ਤੇ ਆ ਜਿਹੜੇ ਲੰਬੇ ਚੱਲਦੇ ਆ, ਅਤੇ ਉਹ ਸਾਡਾ ਲਾਈਫ ਪਾਰਟਨਰ ਆ, ਅਸੀਂ ਉਹਦੇ ਪਾਰਟਨਰ ਆ, ਸਾਨੂੰ ਇੱਕ ਦੂਜੇ ਨਾਲ ਇੱਕ ਅੰਡਰਸਟੈਂਡਿੰਗ ਨਾਲ ਚੱਲਣਾ ਪੈਂਦਾ। ਆਪਣੇ ਘਰ ਵਾਲੀ ਨੂੰ ਜਾਂ ਆਪਣੇ ਦੋਸਤਾਂ ਨੂੰ ਮਸ਼ੀਨਾਂ ਨਾ ਸਮਝੋ, ਕੋਈ ਐਸੀਆਂ ਵੈਸੀਆਂ ਚੀਜ਼ਾਂ ਨਾ ਵਰਤੋ ਜਿਹੜੀਆਂ ਟੈਂਪਰੇਰੀ ਆ। ਉਹ ਇਹ ਆਪਣਾ ਤੁਹਾਡੇ ਨਾਲ ਮੈਂ ਵੀਡੀਓ ਸਾਂਝੀ ਕਰਨੀ ਸੀ, ਬਹੁਤਿਆਂ ਦੇ ਸਵਾਲ ਸੀਗੇ। ਤੁਸੀਂ ਵੀ ਆਪਣੇ ਦੋਸਤਾਂ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰ ਲਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ। ਮੇਰੇ ਅਕਾਊਂਟ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸ਼ੁਕਰੀਆ।